ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ ਲੋਕ ਆਪਣੇ ਘਰਾਂ ਤੇ ਫਸਲਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ ਜਦੋਂ ਜਹਿਦ ਕਰ ਰਹੇ ਹਨ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਟੈਂਡੀ ਵਾਲਾ ਤੋਂ ਸਾਹਮਣੇ ਆਈਆਂ ਹਨ ਜਿੱਥੇ ਕਿ ਸਤਲੁਜ ਦਰਿਆ ਦੇ ਨਾਲ ਲੱਗੇ ਆਰਜੀ ਬੰਨ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਪਾੜ ਪੈ ਗਿਆ ਸੀ ਝੋਨੇ ਲੱਗੇ ਹੋਣ ਵਾਲੀ ਜ਼ਮੀਨ ਦਾ ਕਾਫੀ ਹਿੱਸਾ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ ਸੀ ਜਿੱਥੇ ਕਿ ਹੁਣ ਪ੍ਰਸ਼ਾਸਨ ਅਤੇ ਪਿੰਡ ਵਾਸੀਆਂ ਵੱਲੋਂ ਬੰਨ ਮਾਰਿਆ ਜਾ ਰਿਹਾ ਹੈ ਕੈਬਨਿਟ ਮੰਤਰੀ ਬਰਿੰਦਰ ਗੋਇਲ ਵੱਲੋਂ ਵੀ ਇਸ ਦਾ ਦੌਰਾ ਕੀਤਾ ਗਿਆ ਇਸ ਮੋਕੇ ਲੋਕਾਂ ਨੇ ਕਿਹਾ ਕਿ ਜੇਕਰ ਸਮਰਹਿੰਦਿਆ ਪ੍ਰਸ਼ਾਸਨ ਵੱਲੋਂ ਇਹ ਬੰਨ ਮਜ਼ਬੂਤ ਕੀਤੇ ਜਾਂਦੇ ਤਾਂ ਉਹਨਾਂ ਨੂੰ ਪ੍ਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪੈਂਦਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ ਸਰਦਾਰ ਗੁਰਚਰਨ ਸਿੰਘ ਜੀ ਗੁਰਚਰਨ ਸਿੰਘ ਜੀ ਆ ਪਾਣੀ ਦੀ ਗੱਲ ਕਰੀਏ ਕਿੰਨਾ ਕ ਪਾਣੀ ਦਾ ਵਹਾਅ ਪਾਣੀ ਦਾ ਵਹਾਅ ਤਾਂ ਬਹੁਤ ਹੀ ਜ਼ਿਆਦਾ ਤੇਜ਼ ਹੈ ਬਹੁਤ ਹੀ ਜ਼ਿਆਦਾ ਤੇਜ਼ ਹੈ ਜੇ ਮੰਨ ਲਓ ਇਹ ਬੰਨ ਜਿਹੜਾ ਬਨ ਰਿਹਾ ਹੈ ਜੇ ਇਹ ਬੱਝ ਗਿਆ ਠੀਕ ਹੈ ਨਹੀਂ ਤਾਂ ਇਹ ਕਈ ਪਿੰਡਾਂ ਨੂੰ ਲੈ ਜਾਊਗਾ। ਕਦੋਂ ਦਾ ਬੰਦ ਕੁੱਟਿਆ ਹੋਇਆ। ਇਸ ਨੂੰ ਅੱਜ ਹੋ ਗਏ ਹਫ਼ਤਾ ਹੋ ਗਿਆ। ਤਾਂ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਆ ਜਿਹੜੇ ਨਾਲ ਦਰਿਆ ਦੇ ਜ਼ਮੀਨ ਸੀ ਇਹ ਤਾਂ ਵਿੱਚੋਂ ਆਧਾ ਕਿਲਾ ਤਾਂ ਲੈ ਗਿਆ। ਤੇ ਹੋਰ ਵੀ ਜੇ ਪਾਣੀ ਜ਼ਿਆਦਾ ਉੱਚਾ ਹੋ ਜਾਵੇ ਫੇਰ ਤਾਂ ਨੁਕਸਾਨ ਨਹੀਂ ਹੋਵੇਗਾ। ਜਿੰਨਾ ਨੀਵਾ ਚੱਲੇਗਾ ਉਹਨੇ ਮਣਾ ਡੇਗ ਡੇਕੇ ਤੇ ਵਸ ਨੁਕਸਾਨ ਹੋਈ ਜਾਣਾ ਪਹਿਲੀ ਡਿੱਗੀ ਜੂ ਸਾਰੀ। ਲੱਗਦਾ ਨਹੀਂ ਕਿ ਜੇ ਜਿਹੜਾ ਹੁਣ ਇਸ ਤੇ ਕੰਮ ਕੀਤਾ ਜਾ ਰਿਹਾ ਬੰਨ ਤੇ ਤੇ ਇਹਦੇ ਵੱਲ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਸੀ ਇਹਦੇ ਵੱਲ ਤਾਂ ਪਹਿਲਾਂ ਧਿਆਨ ਦੇਣਾ ਚਾਹੀਦਾ ਹੈ ਉਦੋਂ ਲੋਕ ਸੁੱਤੇ ਸੀ ਤੇ ਸਰਕਾਰਾਂ ਵੀ ਸੁੱਤੀਆਂ ਸੀ ਤੇ ਜਦੋਂ ਕਹਿੰਦੇ ਨੇ ਸਿਰ ਤੇ ਡੰਡਾ ਵੱਜਦਾ ਉਦੋਂ ਬੰਦੇ ਨੂੰ ਜਾਗ ਆਉਂਦੀ ਹੈ ਵੀ ਲੈ ਵੀ ਸਾਡਾ ਨੁਕਸਾਨ ਕੀ ਹੋ ਰਿਹਾ ਕਿਹੜਾ ਡੰਡਾ ਪੰਜੂ ਸਿੰਘ ਮੇਰਾ ਨਾਮ ਹੈ ਜੀ ਪਿੰਡ ਟੈਂਡੀ ਵਾਲੇ ਰਹੀਦਾ ਪਾਣੀ ਤੇ ਕੀ ਹਾਲਾਤ ਪਾਣੀ ਜੀ ਅੱਗੇ ਨੂੰ ਫਿਰ ਵਧ ਰਿਹਾ ਸਾਨੂੰ ਦਾਹੀਂ ਗਏ ਤੇ ਉਹ ਪਾਣੀ ਥੋੜੇ ਕਾਮ ਹੈਗਾ ਹਣੀ ਤੋਂ ਬਾਅਦ ਵਿੱਚ ਵਧ ਜਾਂਦਾ ਕਿੰਨੀ ਕਿੱਲੇ ਵਰ ਇੱਥੇ ਲੱਗੀ ਬੰਨ ਇੱਥੇ ਜੀ ਲੇਬਰ ਤਾਂ ਬਹੁਤ ਲੱਗੀ ਪਰ ਲੇਬਰ ਹੁਣ ਹੁਣ ਆਦੇ ਮਹੀਨ ਤਾਂ ਬੰਨੀ ਜਾਂਦੇ ਪਾਣੀ ਪਰ ਸਾਡਾ ਓਕੜਾ ਅਸੀਂ ਗੱਟੇ ਵਿੱਚ ਮਾਰੀ ਦੋ ਸਾਰੇ ਲੁੱਟ ਜਾਂਦੇ ਪਾਣੀ ਪਾਣੀ ਲੈ ਜਾਂਦਾ ਹੁਣ ਉੱਥੇ ਪੂਰਾ ਪਾਣੀ ਤੇ ਖਲੋਰ ਹੀ ਗਏ ਅਸੀਂ ਤਾਂ ਬੜੇ ਪਰੇਸ਼ਾਨ ਹੋ ਇਸ ਖਲੇ ਹੂੰ ਇਹਦੂ ਬਾਅਦ ਵਿੱਚ ਅਸੀਂ ਹੁਣ ਕੀ ਕਰੀਏ ਵੀ ਹੁਣ ਮਿੱਟੀ ਵੀ ਖਤਮ ਹੋ ਚੱਲੀ ਏ ਹਰ ਮਿੱਟੀ ਇੱਥੇ ਲਿਆ ਕੇ ਦੇਮੇ ਦੀ ਤਾਂ ਹੀ ਹੁਣੇ ਮਿੱਟੀ ਪਾਵਾਂਗੇ ਸ਼ਾਸਨ ਮਿੱਟੀ ਨਹੀਂ ਪਹਚਾਈ ਇੱਥੇ ਇੱਥੇ ਜੀ ਪਹਿਲਾਂ ਮਿੱਟੀ ਆਪਣੀ ਹੀ ਹੁੰਨ ਉਹ ਤੋਂ ਬਾਅਦ ਕੋਈ ਨਹੀਂ ਠਾ ਲਿਆ ਅੱਛਾ ਕੋਈ ਨਹੀਂ ਆਪਣੀ ਤੇ ਕਿੰਨਾ ਤੇ ਨੁਕਸਾਨ ਹੋਵੇ ਨੁਕਸਾਨ ਤਾਂ ਜੀ ਬੜਾ ਹੋਗੇ ਤੇ ਨੁਕਸਾਨ ਤਾਂ ਬਹੁਤ ਇਹ ਕਿਹੜੀ ਗੱਲ ਕਰਨਾ ਹੈ ਬੇ ਨੁਕਸਾਨ ਦੇ ਵਾਲੀ ਗੱਲ ਤਾਂ ਬੜਾ ਹੋਗੇ ਨੁਕਸਾਨ ਦਾ ਅਸੀਂ ਕਾਫੀ ਜਰ ਦੇ ਪਿਛਲੇ ਵੀ ਅਸੀਂ ਉਹਲੇ ਲਗੇ ਆ ਹੁਣ ਵੀ ਅਸੀਂ ਵਹਿੰਦੇ ਆ ਨੇ ਵੀ ਪਾਣੀ ਅੱਗੇ 88 ਵਾਲਾ ਪਾਣੀ ਆਇਆ ਉਹਨੇ ਸਾਨੂੰ ਬੜਾ ਖਰਾਬ ਕੀਤਾ ਉਹਨੇ ਕਿਹੜਾ ਹੋਂ ਦਾ ਪਾਣੀ ਆ ਇਹ ਵੀ ਇਹਨੇ ਵੀ ਖਰਾਬ ਕੀਤਾ ਇੱਕ ਇਹਦੇ ਪਿੱਛੇ ਆਇਆ ਉਹਨੇ ਇਹ ਵੀ ਜਿਆਦਾ ਖਰਾਬ ਕਰ ਦੋਣਾ ਸਾਰਾ ਫਸਲ ਸਾਰਾ ਫਨਾ ਹੋ ਗਿਆ ਮੇਰੀ ਜ਼ਮੀਨ ਹੀ ਉਧਰ ਉਧਰ ਘੜੋ ਘੜ ਵੀ 40 ਕਿਲੇ ਥੱਲੇ ਲੱਗਿਆ ਜ਼ਮੀਨ ਕਿਹੜੇ ਸਾਰੇ ਮੇਰੇ ਭਰਾਵਾਂ ਵੀਰਾਂ ਦੇ ਨਾਲ ਵਟ ਦੇ ਵਟ ਨਾਲ ਲੱਗਦੀ ਤੇ ਨਾਲੋਂ ਨਾਲ ਹੀ ਡੇਗੀ ਜਾਂਦਾ ਉਹ ਤਾਂ ਸਾਡੀ ਪਹਿਲੀ ਜ਼ਮੀਨ ਨਿਕਲਦੀ ਨਹੀਂ ਸੀ ਕਿਉਂ 50 ਸਾਲ ਕੀ ਬਾਰੇ ਚੱਲਣਾ ਕਿ ਨੇ 20 ਸਾਲ ਚੱਲਣਾ ਤੇ ਸਾਨੂੰ ਦੇਣਾ ਵੀ ਸਾਨੂੰ ਰੋਟੀ ਸਾਡਾ ਮਸਲਾ ਹੱਲ ਹੋ ਜਾਵੇ ਜਾਂ ਸਾਨੂੰ ਸਰਕਾਰ ਕੋਈ ਦੇਵੇ ਸਾਨੂੰ ਉਹਦਾ ਅਸੀਂ ਫੇਰ ਬਾਤ ਸਕਨੇ ਨਹੀਂ ਤਾਂ ਅਸੀਂ ਕੀ ਨਾਮ ਕੀ ਤੁਹਾਡਾ ਜਸਨ ਸਿੰਘ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਕੀ ਹਾਲਾਤ ਪਾਣੀ ਬਹੁਤ ਵੱਧ ਰਿਹਾ ਹੈ ਜੀ ਕਦੋਂ ਤੋਂ ਵੱਧਿਆ ਹੋਇਆ ਇਹ ਨੂੰ ਅੱਜ 4-5 ਦਿਨ ਹੋ ਗਿਆ ਅੱਜ ਜ਼ਿਆਦਾ ਵੱਧ ਗਿਆ ਹੂੰ ਤਾਂ ਕਿੰਨੀ ਕਿੱਲੇਵਰ ਇੱਥੇ ਲੱਗੀ ਹੋਈ ਹੈ ਲੇਵਰ ਲੱਗੇ ਹੈ 8300 ਦੇ ਅੰਦਰ ਬਾਹਰ ਹੈ ਅਗਰ ਇਹ ਇਥੋਂ ਬੰਨ ਟੁੱਟਦਾ ਤਾਂ ਕਿੰਨਾ ਕ ਨੁਕਸਾਨ ਜਿਹੜਾ ਪਿੰਡਲ ਸਾਈਡ ਚ ਹੋਊਗਾ ਕਾਫੀ ਹੋ ਜਾਏਗਾ ਸਾਰਾ ਨੁਕਸਾਨ ਹੀ ਨੁਕਸਾਨ ਹੈ ਇਸ ਤੋਂ ਅੱਗੇ ਅੱਗੇ ਸਭ ਨੁਕਸਾਨ ਹੀ ਤੇਈ ਤੇਈ ਪਿੰਡਾਂ ਦਾ ਨੁਕਸਾਨ ਹੈ ਤੇਈ ਪਿੰਡਾਂ ਦਾ ਨੁਕਸਾਨ ਹਾਂ ਤਾਂ ਕਿੰਨਾ ਕ ਪਾਣੀ ਦੀ ਪਾਣੀ ਦੀ ਵਹਾਅ ਦੀ ਗੱਲ ਕਰੀ ਕਿੰਨਾ ਕ ਤੇਜ਼ ਆ ਪਾਣੀ ਪਾਣੀ ਤਾਂ ਕਾਫੀ ਤੇਜ਼ ਹੈ ਆਹ ਥੋੜੇ ਸਾਹਮਣੇ ਬੋਲ ਰਿਹਾ ਪਾਣੀ ਹਾਂ ਇਹ ਤੋਂ ਅੱਗੇ ਹੁਣ ਦੇਖੋ ਕਿ ਸਰਕਾਰ ਕਰਨੀ ਸਰਕਾਰ ਨੇ ਰੱਖਿਆ ਕੁਝ ਨਹੀਂ ਅਜ ਤੱਕ। ਵੇਖਾ ਜਿਹੀ ਫਤਿਹ ਮੈਂ ਸਾਬਕਾ ਫੋਲਕ ਸਿੰਘ ਅ ਮੈਂ ਆਇਆ ਹੂ ਕੀ ਹਾਲਾਤ ਮੈਂ ਇੱਥੇ ਆ ਮਾੜੀ ਦਾ ਕਾ ਜਿਲ੍ਹਾ ਪ੍ਰਧਾਨ ਆ ਮੁਲਾਜ ਸਿੰਘ ਦਾ ਤੇ ਮੈਂ ਤਾਂ ਹਮੇਸ਼ਾ ਇੱਥੇ ਆਉਂਦਾ ਹੀ ਰਹਿਣਾ ਆ ਪਰ ਮੈਂ ਇਨਾ ਲੋਕਾਂ ਨੂੰ ਬਹਾਦਰ ਗਿਣਨਾ ਆ ਜਿਹੜੇ ਆ ਸਾਡੇ ਲੋਕ ਹੁਣ ਕਮ ਕਰੇ ਨੇ ਉਹ ਕਿ ਇਹਨਾਂ 6 ਮਹੀਨੇ ਬਾਅਦ ਇਹੋ ਜੀ ਬਿਮਾਰੀ ਪੈਿੰਦੇ ਕੜਾਈ ਪੈ ਗਈ ਤੱਕ ਹੋਰ ਪੈ ਗਈ ਨੇ ਦੀ ਪੈ ਗਈ ਅਜੇ 1 ਸਾਲ ਲੈਣਾ ਪਾਣੀ ਆਇਆ ਹੈ ਕਿਨ ਦੇ ਘਰ-ਬਾਰ ਵੀ ਵਹਿ ਗਏ ਸੀ ਤੇ ਪਹਿਲੀਆਂ ਚ ਰੇਤ ਪੈ ਗਈ ਪਹਿਰੇ ਰਹਿ ਗਈਆਂ ਤੇ ਐਤ ਕਾ ਸਾਲ ਗੁਜ਼ਰਤ ਫੇਰ ਆ ਗਿਆ ਮੈਂ ਕਹਿਣਾ ਆ ਵੀ ਜਿਹੜੀ ਸਰਕਾਰ ਏ ਇਹ ਨਗਰੀਪਾਂ ਦੀ ਪਹਿਲੇ ਗਰਦੌਰੀਆਂ ਸੀ ਤੇ ਉਹਨੇ ਇਹਨਾਂ ਨੂੰ ਮਾਜਬਾ ਮਿਲ ਜਾਂਦਾ ਸੀ ਖਰਾਪਾ ਮਿਲ ਜਾਂਦਾ ਸੀ ਕੁਝ ਮੂੰਹ ਤੋਤਾ ਜਾਂਦਾ ਸੀ ਇਹ ਪਿੱਛੇ ਵਾਲੀ ਸਰਕਾਰੀ ਉਹਨਾਂ ਨੇ ਆਪ ਪਰਮਿੰਦਰ ਪਿੰਕੀ ਨੇ ਇੱਕ ਜਿਹੜੀ ਗਰਦਾ ਸੀ ਕਰ ਜਾ ਕੇ ਖਤਮ ਕਰਵਾਇਆ ਤੇ ਇਹਨਾਂ ਨੂੰ ਮਿਲਦੇ ਸੀ ਮਾਜਬੇ ਦੇ ਤੌਰ ਤੇ ਉਹ ਵੀ ਇਹਨਾਂ ਨੂੰ ਨਹੀਂ ਮਿਲੇ ਉਦੋਂ ਪਿੱਛੇ ਇਹਨਾਂ ਵਿਚਾਰਿਆਂ ਦੀ ਗੱਡੀ ਲੱਗੀ ਨਹੀਂ ਪਤਾ ਨਹੀਂ ਕੀ ਆਇਆ ਦੋਵਾਂ ਦੀ ਗਰਦੌਰੀ ਨਹੀਂ ਨਾ ਮੈਂ ਇਹ ਬੇਕਰਨਾ ਪਰਮਾਰ ਸਰ ਨੂੰ ਇੱਕ ਵਰਕਰ ਹੋਣ ਦੇ ਨਾਤੇ ਵੀ ਆ ਨਾ ਕਰਦਾ ਜੇ ਜਿਹੜਾ ਹੁੰਦਾ ਮਿਲ ਤੇ ਮੈਂ ਨਿਕਰਾ ਕਿਹੜੇ ਸਾਡੇ ਬਹਾਦਰ ਲੋਕ ਨੂੰ ਉਸ ਕੇ ਪਰ ਸਜੜਨ ਤੇ ਵੱਡੇ ਇਹ ਘਰ ਕਿ ਤਣ ਆਣਗੇ ਜੇ ਜਿਆਦਾ ਸਹਦਾ ਦਿੱਤੀ ਜਾਵੇ ਸਰਕਾਰ ਵੱਲੋਂ ਜੋ ਕਿ ਇਹਨਾਂ ਦਾ ਫਸਲ ਮਿਲਦਾ ਤਾਂ ਇਹਨਾਂ ਨੂੰ ਦੋ ਫਸਲਾਂ ਦੇ ਮਾਜਬਾ ਦਿੱਤਾ ਜਾਣਾ ਚਾਹੀਦਾ ਹੈ ਜੋ ਕਿ ਬਾਰਡਰ ਤੇ ਬੈਠੇ ਨੇ ਫਿਰ ਇਹ ਹਰ ਇੱਕ ਚੀਜ਼ ਦੇ ਵਿੱਚ ਇਸਾ ਲੈਂਦੇ ਨੇ ਦੇਸ਼ ਦੀ ਲੜਾਈ ਵਿੱਚ ਦੇਸ਼ ਦੇ ਖਜ਼ਾਨੇ ਪਰਣ ਵਾਸਤੇ ਦੇਸ਼ ਦੀ ਹਰ ਇੱਕ ਮੁਸੀਬਤ ਵਿੱਚ ਇਹ ਲੋਕ ਜਿਹੜੇ ਨੇ ਸ਼ਾਮਲ ਹੁੰਦੇ ਨੇ ਤੇ ਇਹਨਾਂ ਦਾ ਜਿਹੜਾ ਪੈਸਾ ਆਉਂਦਾ ਉਹ ਲੋਕੀ ਖਾ ਜਾਂਦਾ ਇਸ ਵਾਸਤੇ ਮੈਂ ਬੇਨਤੀ ਕਰਨਾ ਵੀ ਜੋ ਵੀ ਕੋ ਹੱਕ ਸੱਚ ਦੁੱਖ ਘੜੀ ਮੁਸੀਬਤ ਦੇ ਟਾਈਮ ਜੋ ਵੀ ਕੁਝ ਆਵੇ ਸਰਕਾਰ ਇਹਨਾਂ ਨੂੰ ਦੇਵੇ ਬਾਕੀ ਬੰਦੇ ਕਿਸ ਨੂੰ ਪਿਛਾ ਤੇ ਭਾਵੇਂ ਨਾਮ ਮਿਲੇ ਇਹ ਸਾਡੇ ਭਰਾ ਨੇ ਜਿਹੜੇ ਇਹਨਾਂ ਨੂੰ ਜਿਹੜਾ ਹੈ ਹਰ ਇੱਕ ਚੇਂਜਮੈਂਟ ਨਹੀਂ ਚਾਹੀਦੀ ਹੈ ਕਿਉਂਕਿ ਇਹ ਦੋ ਤਿੰਨ ਮਾਰਾਂ ਚਲਦੇ ਨੇ ਬਾਦਰ ਨੂੰ ਵਸਾ ਕੇ ਬੈਠੇ ਨੇ ਮਾਰ ਸਾਹਿਬ ਅੱਗੇ ਮੈਂ ਬੇਨਤੀ ਕਰਨਾ ਬੇਗਾ ਬਲੇ ਜਰੂਰ ਵੇਖੋ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ